ਆ ਤੇ ਪੂਰੀ ਕਾਗਜ਼ੀ ਹਾਲਾਤ ਬੋਲਦੇ
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਥੋੜ੍ਹਾ ਜਿਹਾ ਵੀਰੇ ਪ੍ਰੋਬਲਮ ਆ ਗਈ, ਨੈਟਵਰਕ ਪ੍ਰੋਬਲਮ।
ਸਾਡੇ ਪੱਲੇ ਆ ਰਿਕਾਰਡ ਬੋਲਦੇ ਆ ਵੀ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਸਾਡੇ ਪੱਲੇ ਆ ਰਿਕਾਰਡ ਬੋਲਦੇ ਆ।
ਔਰ ਬਾਕੀ ਵਾਲੇ ਦੀ ਕੇਰੀਆਂ ਵਾਲਾ ਵੀ ਅੱਜ ਵੱਡੇ ਰਿਕਾਰਡ ਸੈੱਟ ਕਰੀ ਆਉਂਦਾ, ਯਾਰਾਂ ਦਾ ਯਾਰ ਹੈ। ਬਹੁਤ ਸੋਹਣੀ ਕਦੇ ਬੋਲੀ ਬੋਲਦਾ ਨਾ ਖੇਡ ਗਰਾਊਂਡਾਂ ਦੇ ਵਿੱਚ, ਮਾਂ ਬੋਲੀ ਪੰਜਾਬੀ ਦਾ ਬੜੀ ਸਾਫ਼ ਤੇ ਸੁਥਰੀ ਹੈ ਜਿਹੜੀ ਬੋਲੀ ਬੋਲਦਾ ਭਰਾ ਸਾਡਾ, ਬੜਾ ਸਾਫ਼ ਸੁਥਰਾ ਬੁਲਾਰਾ ਹੈ ਖੇਡ ਵਾਲੀਬਾਲ ਦਾ। ਔਰ ਕਦੇ ਕਦੇ ਕ੍ਰਿਕਟ ਦੇ ਮੇਲੇ ਵੀ ਲਾ ਆਉਂਦਾ ਯਾਰ ਸਾਡਾ। ਤੇ ਨਾਲ ਬੂਟਾ ਨੈਣੇ ਵਾਲੀਆ ਵੱਡਾ ਭਰਾ ਸਾਡਾ, ਬਹੁਤ ਕੁਝ ਇਹਨਾਂ ਭਰਾਵਾਂ ਤੋਂ ਸਿੱਖਣ ਨੂੰ ਮਿਲਿਆ ਔਰ ਮੈਂ ਸਤਿਕਾਰ ਕਰਦਾ ਇਹਨਾਂ ਸਾਰਿਆਂ ਭਰਾਵਾਂ ਦਾ। ਨਾਲ ਹੀ ਉਧਰ ਭਿੰਦਾ ਸਰਪੰਚ ਕੈਨੇਡਾ, ਨਾਲ ਯੋਧਾ ਭੁੱਲਰ ਕੈਨੇਡਾ, ਨਾਲ ਸੁਰਿੰਦਰ ਸਰਪੰਚ ਜੀ, ਨਾਲ ਬੇਅੰਤ ਜੀ ਸਾਡੇ ਮੈਂਬਰ।
ਹਾਂਜੀ, ਹਾਂਜੀ, ਥੋੜ੍ਹੀ ਪ੍ਰੋਬਲਮ ਆਈ ਸੀ ਵੀਰੇ, ਕੱਟ ਕੇ ਹੋ ਗਿਆ ਜੀ ਲਾਈਵ ਵੀਰੇ।
ਬਠਿੰਡੇ ਵਾਲੇ ਫਨੂ ਦੇ ਲਈ ਰੁਪਈਆ ਜਿਹੜਾ 500 ਆ ਗਿਆ ਸਾਡੇ ਕੋਲ ਹੈ।
ਪੁਆਇੰਟ ਮੁੰਡੇ।
ਜਾਂਦੀ ਵਾਰੀ ਆਪਣਾ ਮਾਣ ਸਨਮਾਨ ਲੈ ਜੀ ਹੈ। ਤੇ ਨਾਲ ਹੀ ਉਧਰਲੇ ਪਾਸੇ
13-4 ਹੈ ਜੀ, 13-4, 13-4, 13 ਪੱਟੀਆਂ।
ਤੇ ਨਾਲ ਸੁਰਿੰਦਰ ਸਰਪੰਚ ਜੀ ਹੈ।
4 ਪੁਆਇੰਟ ਪਨਿਆਰੀ।
ਅੱਜ ਦੇ ਦਿਨ ਦੇ ਖੇਡ ਮੇਲੇ ਦੇ ਲਈ 3100 ਰੁਪਈਆ ਜਿਹੜਾ ਭੇਜਿਆ ਭਰਾਵਾਂ ਨੇ ਹੈ। ਮੈਂ ਬਹੁਤ ਵੱਡਾ ਧੰਨਵਾਦ ਕਰਾਂਗਾ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਜੀ।
13-4 ਹੈ ਜੀ, 13-4 ਸਕੋਰ। ਬਾਈ, ਆ ਮਿਊਜ਼ਿਕ ਬੰਦ ਰੱਖੀਂ ਯਾਰ।
ਨੰਬਰ ਕੋਈ।
ਓ ਬਾਈ, ਮਿਊਜ਼ਿਕ ਬੰਦ ਰੱਖੀਂ।
ਇਧਰਲੇ ਪਾਸੇ ਵੀ ਫੈਸਲੇ ਕਿਸੇ ਗੱਲ ਨਾਲ ਹੀ ਹੋਣਗੇ, ਇਧਰਲੇ ਪਾਸੇ ਵੀ ਫੈਸਲੇ ਕਿਸੇ ਗੱਲ ਨਾਲ ਹੀ ਹੋਣਗੇ।
ਬੱਲੇ ਓ ਕੋਮਲ, ਤੇਰੇ ਨਹੀਂ ਰੀਸਾਂ।
ਸਲੇਮ ਸ਼ਾਹ ਵਾਲਾ ਕਰਦਾ ਕਦੇ ਕੋਸ਼ਿਸ਼, ਚੰਦ ਬਾਜੇ ਵਾਲਾ ਕਿੰਦਾ ਬਾਲ ਆਊਟ ਹੈ ਤੇ ਨੰਬਰ ਇੱਕ ਹੋਰ ਮੈਨੂੰ ਲੱਗਦਾ ਵੀ ਮੁੰਡਿਆਂ ਨੇ ਜੋੜ ਦਿੱਤਾ ਹੈ ਆਪਣੀ ਕਦੇ ਟੀਮ ਦੇ ਖਾਤੇ ਦੇ ਵਿੱਚ। ਇੱਕ ਇੱਕ ਕਰਕੇ ਉਹ ਮੈਚ ਨੂੰ ਕਦੇ ਅੱਗੇ ਵੱਲ ਨੂੰ ਮੁੰਡੇ ਲੈ ਕੇ ਜਾ ਰਹੇ ਆ। ਇੱਧਰ ਸੋਚਾਂ ਤੇ ਵਿਚਾਰਾਂ ਦੇ ਵਿੱਚ ਹੈ ਟੀਮ ਚੁੱਗੇ ਵਾਲੇ ਮੁੰਡੇ ਵੀ ਮੈਚ ਕਿਵੇਂ ਜਿੱਤਿਆ ਜਾਣਾ ਹੈ, ਪਰ ਵੱਖਰੀ ਕੋਈ ਵਿਉਂਤਬੰਦੀ ਦਾ ਵੀ ਪਿੰਦਿਆ ਹੁਣ ਕਿਤੇ ਸਾਂਝੀ ਕਰਨੀ ਪੈਣੀ ਹੈ। ਬਾਲਾਂ ਲਾਉਣ ਤੋਂ ਬਿਨਾਂ ਕੋਈ ਹੱਲ ਹੈ ਨਹੀਂ, ਬਾਲਾਂ ਮਾਰਨ ਤੋਂ ਬਿਨਾਂ ਹੱਲ ਹੈ ਨਹੀਂ।
ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ। ਨੰਬਰ ਹੋਰ ਲੱਗ ਗਿਆ
ਚਰਚੇ ਜਿਹੜੇ ਹੈ ਕਰਵਾਉਣੇ।
14 ਹੋ ਗਏ, 14।
ਇੱਧਰ ਵੀ ਹੋ ਗਏ, 14ਵਾਂ ਵੀ ਲੱਗ ਗਿਆ, ਕੇਰੀਆਂ ਵਾਲਾ 14ਵਾਂ ਵੀ ਲੱਗ ਗਿਆ। 14 ਤੇ 4 ਹੈ, ਮੁੰਨੇ 4 ਇੱਧਰ ਨੰਬਰ।
ਹਾਂ, ਹਾਂ।
10 ਨੰਬਰਾਂ ਦੀ ਲੀਡ ਬਣਾ ਲਈ ਹੈ। ਕੱਲ੍ਹ ਵਾਲੀ ਭਾਜੀ ਮੋੜਨਗੇ ਮੁੰਡੇ, ਕੱਲ੍ਹ ਵਾਲੀ ਭਾਜੀ ਕਰਨਗੇ ਬਰਾਬਰ।
ਯਾਰ ਗੱਲਾਂ ਵੱਡੀਆਂ ਨੇ। ਲੈ ਵੀ ਉਧਰਲੇ ਪਾਸੇ ਚੀਨਾ ਢਿੱਲੋਂ ਭਰਾ ਸਾਡਾ ਤੇ ਨਾਲ ਚੰਨਾ ਢਿੱਲੋਂ ਜੀ ਸਾਡੇ ਵੱਡੇ ਬਾਈ ਹੈ ਤੇ ਨਾਲ
14-4 ਹੋ ਗਏ, 14-4।
ਤੇ ਨਾਲ ਪੰਮਾ ਢਿੱਲੋਂ ਨਾ ਭਰਾਵਾਂ ਵੱਲੋਂ।
ਇਹੋ ਜਿਹੀ ਗੱਲ ਬਣਦੀ, 15 ਹੋ ਗਏ।
ਸਾਲ ਜਿਹੜੇ ਭਰਾ ਸਾਡੇ ਐਲਾਨ ਕਰਾਉਂਦੇ ਆ ਵੀ 1 ਲੱਖ ਰੁਪਈਆ ਤੇ ਦੇਣਾ ਹੀ ਦੇਣਾ ਹੈ।
15 ਹੋ ਗਏ ਜੀ, 17 ਦੀ ਗੇਮ ਆ ਜੀ, 17 ਪੁਆਇੰਟਾਂ ਦੀ ਗੇਮ ਆ।
ਭਰਾਵਾਂ ਵੱਲੋਂ ਜਿਹੜੇ ਇਲੈਕਟ੍ਰੀਕਲ ਸਕੂਟਰ ਜਾਂ ਸਕੂਟਰੀਆਂ ਦਿੱਤੀਆਂ ਜਾਣਗੀਆਂ। ਔਰ ਨਾਲ ਹੀ ਉਧਰ ਧਰੂ ਡਾਲਰ ਵਾਲੇ ਸਾਡੇ ਸਮਾਜ ਸੇਵੀ ਬਾਬਾ ਜੀ, ਉਹਨਾਂ ਵੱਲੋਂ ਅਗਲੇ ਸਾਲ ਇੱਕ ਸਕੂਟਰੀ ਦਿੱਤੀ ਜਾਣੀ ਹੈ। ਤੇ ਨਾਲ ਹੀ ਗੋਰਾ ਭਰਾ ਸਾਡਾ ਯਾਰਾਂ ਦਾ ਯਾਰ ਹੈ, ਗੋਰਾ ਢਿੱਲੋਂ ਕੈਨੇਡਾ ਵਾਲਾ, ਢਿੱਲ ਵਾਲਾ ਭਰਾ ਸਾਡਾ।
ਹਾਂਜੀ ਜੀ, ਅਮਨ ਗਰੇਵਾਲ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਗਗਨ ਉੱਪਲ।
ਤੇ ਨਾਲ ਹੀ ਉਧਰ ਗੁਰਕੀਰਤ ਸਰਾਂ ਭਰਾ ਸਾਡਾ ਤੇ ਸਨ ਆਫ ਸਰਦਾਰ ਸਵਰਗਵਾਸੀ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਤੇ ਨਾਲ ਹੀ ਗਗਨ ਸਰਾਂ ਭਰਾ ਸਾਡਾ, ਸਨ ਆਫ ਲਖਵੀਰ ਸਿੰਘ ਜੀ।
15 ਹੋ ਗਏ ਜੀ, 15 ਪੁਆਇੰਟ, ਦੋਵਾਂ ਦੀ ਗੇਮ ਰਹਿ ਗਈ ਆ ਜੀ।
ਰੁਪਈਆ ਦਿੱਤਾ ਜਾਣਾ ਹੈ। ਤੇ ਨਾਲ ਹੀ ਉਧਰ ਗੁਰਭੇਜ ਸਰਾਂ ਤੇ ਨਾਲ ਗੱਗੂ ਸਰਾਂ ਭਰਾ ਸਾਡਾ ਤੇ ਨਾਲ ਬਿੱਟੂ ਆੜ੍ਹਤੀਆ ਜੀ ਤੇ ਨਾਲ ਸੁੱਖ ਸਰਾਂ ਭਰਾ ਸਾਡਾ ਤੇ ਨਾਲ ਖੁਸ਼ ਸਰਾਂ ਭਰਾ ਸਾਡਾ, ਇਹਨਾਂ ਵੀਰਾਂ ਵੱਲੋਂ 1 ਲੱਖ ਰੁਪਈਆ ਦਿੱਤਾ ਜਾਣਾ ਹੈ। ਤੇ ਨਾਲ ਹੀ ਘੁੱਕਰ ਸਰਾਂ ਕੈਨੇਡਾ ਵਾਲਾ ਤੇ ਨਾਲ ਦੀਪਾ ਸਰਾਂ ਕੈਨੇਡਾ ਵਾਲਾ, ਇਹਨਾਂ ਵੀਰਾਂ ਵੱਲੋਂ ਅਗਲੇ ਸਾਲ 31,000 ਰੁਪਈਆ ਦਿੱਤਾ ਜਾਣਾ ਹੈ। ਤੇ ਨਾਲ ਹੀ ਉਧਰ ਸੇਵਕ ਸਰਾਂ
ਸ਼ੇਅਰ ਕਰ ਦਿਓ ਬਾਈ, ਸ਼ੇਅਰ ਕਰ ਦਿਓ ਜੀ, ਬਹੁਤ ਟੌਪ ਦਾ ਮੈਚ।
ਇਹਨਾਂ ਭਰਾਵਾਂ ਵੱਲੋਂ, ਆਸਟ੍ਰੇਲੀਆ ਵਾਲੇ ਯਾਰਾਂ ਵੱਲੋਂ ਅਗਲੇ ਸਾਲ ਭਰਾ ਸਾਡੇ ਕਹਿੰਦੇ ਨਾਲ ਸੁਰਿੰਦਰ ਸਰਪੰਚ ਜੀ ਹੈ ਤੇ ਨਾਲ ਕੁਲਦੀਪ ਨੰਬਰਦਾਰ ਹੈ। ਅਗਲੇ ਮੇਲੇ ਦੇ ਲਈ 1,11,000 ਰੁਪਈਆ ਵੀਰ ਸਾਡੇ ਕਹਿੰਦੇ ਵੀ ਆਪਾਂ ਅਗਲੇ ਸਾਲ ਦੇ ਲਈ ਵੱਡੇ ਮਾਣ ਭੇਜਾਂਗੇ। ਤੇ ਨਾਲ ਸੋਨੀ ਸੰਧੂ ਜੀ ਤੇ ਨਾਲ ਸਾਡੇ ਅਮਰੀਕਾ ਜੀ ਸਾਡੇ ਸੰਧੂ ਸਾਹਿਬ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ, USA ਵਾਲੇ ਭਰਾਵਾਂ ਵੱਲੋਂ 31,000 ਰੁਪਈਆ ਦਿੱਤਾ ਜਾਣਾ ਹੈ। ਤੇ ਨਾਲ ਹੀ ਬਬਲ ਸਰਾਂ UK ਵਾਲਾ ਭਰਾ ਸਾਡਾ, ਨਾਲ ਲਵ ਸਰਾਂ ਕੈਨੇਡਾ
ਇਹ ਤਾਂ ਰੈਫਰੀ ਦੇ ਫੈਸਲੇ ਆ ਜੀ, ਮੁੰਨਾ ਤਰਖਾਣ ਵਾਲਾ
ਤੇ ਨਾਲ ਹੀ ਹਰਜਿੰਦਰ ਸਰਾਂ ਭਰਾ ਸਾਡਾ ਮੈਂਬਰ ਸਾਹਿਬ, ਉਹਨਾਂ ਵੱਲੋਂ ਅਗਲੇ ਸਾਲ ਜਿਹੜਾ 11,000 ਰੁਪਈਆ ਦਿੱਤਾ ਜਾਣਾ ਹੈ। ਤੇ ਨਾਲ ਹੀ ਉਧਰ ਜਗਸੀਰ ਸਰਾਂ ਭਰਾ ਸਾਡਾ ਔਰ ਨਾਲ ਹੀ ਲਵ ਸਰਾਂ ਕੈਨੇਡਾ ਵਾਲਾ, ਜਿੰਦਰ ਸਰਾਂ ਭਰਾ ਸਾਡਾ, ਇਹਨਾਂ ਵੀਰਾਂ ਵੱਲੋਂ
ਬਰਾੜ, ਧੰਨਵਾਦ ਜੀ, ਧੰਨਵਾਦ ਸਾਰੇ ਵੀਰਾਂ ਦਾ ਸਪੋਰਟ ਕਰਨ ਦੇ ਲਈ। ਆ ਗਿਆ ਕਰਨ।
ਤੇ ਉਧਰ ਨਾਲ ਹੀ ਸੁਖਮਨ ਕੈਨੇਡਾ, ਸਨ ਆਫ ਬਿੱਟੂ ਸਰਾਂ ਜੀ, ਉਹਨਾਂ ਵੱਲੋਂ
ਤੋੜ ਗਿਆ ਪੱਟੀ, ਤੋੜ ਗਿਆ ਪੱਟੀ।
ਤੇ ਵੀਰ ਸਾਡੇ ਕਹਿੰਦੇ ਵੀ ਜਿੰਨਾ ਮਰਜ਼ੀ ਪ੍ਰਾਈਜ਼ ਦੂਜਾ ਰੱਖ ਦਿਓ, ਵੱਡੇ ਮਾਣ ਆਪਾਂ ਕਰ ਦਿਆਂਗੇ। ਤੇ ਨਾਲ ਹੀ ਇਧਰ
ਨੰਬਰ ਲਾਸਟ ਆ ਗਿਆ ਜੀ, ਲਾਸਟ ਨੰਬਰ।
ਨਾਲ ਯਾਦ ਆਸਟ੍ਰੇਲੀਆ ਵਾਲਾ ਭਰਾ ਸਾਡਾ, ਇਹਨਾਂ ਵੀਰਾਂ ਵੱਲੋਂ ਅਗਲੇ ਸਾਲ 11
ਪੱਟੀ ਵਾਲਾ ਦਾ ਲਾਸਟ ਪੁਆਇੰਟ ਆ ਗਿਆ ਜੀ, ਲਾਸਟ ਨੰਬਰ।
ਬੇਅੰਤ ਭਾਊ ਭਰਾ ਸਾਡਾ ਤੇ ਨਾਲ ਉਹਨਾਂ ਦੇ ਦੋਸਤ ਮੋਰਾਂ ਵਾਲੀ ਵਾਲੇ ਯਾਰ ਸਾਡੇ, ਉਹਨਾਂ ਵੱਲੋਂ 11,000 ਤੇ ਨਾਲ ਹੀ ਡੈਵਲ ਗਰੁੱਪ ਭਰਾ ਸਾਡੇ ਵਿਨੀਪੈਗ ਵਾਲੇ, ਟੋਰਾਂਟੋ ਵਾਲੇ ਯਾਰਾਂ ਵੱਲੋਂ ਹੈ ਜਿੰਨਾ ਕਮੇਟੀ ਕਹੇਗੀ ਵੀ ਆਪਾਂ ਮਾਣ ਭਰਾ ਸਾਡੇ ਕਹਿੰਦੇ ਵੀ ਕਰ ਦਿਆਂਗੇ, ਕਹੇ ਬੋਲ ਪੁਗਾ ਦਿਆਂਗੇ ਹੈ। ਨਾਲ ਪੀਤਾ ਕੈਨੇਡਾ ਵਾਲਾ ਤੇ ਨਾਲ ਚੰਨਾ ਕੈਨੇਡਾ ਵਾਲਾ ਭਰਾ ਸਾਡਾ ਤੇ ਨਾਲ ਜੋਧਾ ਕੈਨੇਡਾ ਤੇ ਨਾਲ ਸੁਖਮਨ ਕੈਨੇਡਾ ਤੇ ਇਹਨਾਂ ਭਰਾਵਾਂ ਵੱਲੋਂ ਲੈ ਵੀ ਅਗਲੇ ਸਾਲ ਇਸ ਟੀਮ ਦੀ ਮਾਣ, ਜਿਹੜੇ ਪਿੰਡ ਵਾਲੇ ਮੁੰਡਿਆਂ ਦੀ ਟੀਮ ਦਾ ਮਾਣ, ਜਿਹੜਾ ਕੱਬਰਵੱਛੇ ਦੀ ਟੀਮ ਦੇ ਖਿਡਾਰੀਆਂ ਦਾ ਮਾਣ।
ਬਾਈ ਲਾਸਟ ਨੰਬਰ ਆ ਗਿਆ ਜੀ, ਭਗਤ ਸਿੰਘ ਲਾਸਟ ਨੰਬਰ ਭੱਟੀਆਂ ਦਾ।
ਵਾਲੀਬਾਲ ਟੀਮ ਦਾ ਜਿਹੜਾ ਮਾਣ ਕਰਨਾ।
ਜ਼ੋਰ ਲੱਗ ਗਿਆ, ਜ਼ੋਰ ਲੱਗ ਗਿਆ।
ਲਾਸਟ ਨੰਬਰ ਆ ਗਿਆ, ਦਿਲਾਂ ਦੀਆਂ ਧੜਕਣਾਂ ਤੇਜ਼
ਤੇਜ਼ ਹੋ ਗਿਆ ਜੀ, ਕੋਈ ਸ਼ੱਕ ਨਹੀਂ ਬਾਈ ਜੀ।
ਹੋ ਨੰਬਰ ਕਹਿੰਦੇ ਲਾਸਟ ਆ ਗਿਆ ਹੈ। ਕੋਮਲ ਵਰਗੇ ਮੁੰਡੇ ਕੰਮ ਦੱਬੀ ਤੁਰੇ ਆਉਂਦੇ ਐ। ਇੱਥੋਂ ਚੇਂਜ ਵੀ ਹੋ ਸਕਦੀ ਹੈ, ਇੱਥੋਂ ਭਣਿਆਰੀ ਵਾਲੇ ਮੈਚ ਸਮਾਪਤ ਵੀ ਹੋ ਸਕਦਾ ਹੈ।
ਔਰ ਵਾਕਿਆ ਦਾ ਵੀ ਗੱਲਾਂ ਵੱਡੀਆਂ ਨੇ ਉਧਰਲੇ ਪਾਸੇ। ਨਾਲ ਹੀ ਇੱਧਰ ਸੁੱਖ ਹੋਣੀ ਭਰਾ ਸਾਡੇ ਕਹਿ ਰਿਹਾ ਵੀ ਹੈ, ਸਾਡੀ ਸਾਰੀ ਪ੍ਰਬੰਧਕੀ ਕਮੇਟੀ ਦਾ ਤੇ ਨਾਲ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਵੱਡਾ ਜਿਹੜਾ ਧੰਨਵਾਦ ਆ, ਜਿਹੜਾ ਭਰਾਵਾਂ ਨੇ ਅੱਜ ਦੇ ਦਿਨ ਦੇ ਖੇਡ ਮੇਲੇ ਦਾ ਜਿਵੇਂ ਕਹਿ ਦਈਏ ਵੀ ਸਹਿਯੋਗ ਦਿੱਤਾ, ਦਾਨੀ ਸੱਜਣਾਂ ਦਾ ਬਹੁਤ ਵੱਡਾ ਧੰਨਵਾਦ ਹੈ। ਸੁੱਖ ਕਹਿੰਦਾ ਵੀ ਮੈਂ ਸੋਚਿਆ ਵੀ ਨਹੀਂ ਸੀ ਵੀ ਜਦੋਂ ਗਰਾਊਂਡ ਬਣ ਜਾਣਗੇ, ਟੀਮਾਂ ਆ ਜਾਣਗੀਆਂ ਗਰਾਊਂਡਾਂ ਦੇ ਵਿੱਚ, ਤੇ ਮੈਂ ਕਹਿੰਦਾ ਵੀ ਇਹੀ ਸੋਚਦਾ ਰਿਹਾ ਵੀ ਟੀਮਾਂ ਆਉਣਗੀਆਂ ਕਦੋਂ, ਖੇਡਣਗੀਆਂ ਕਦੋਂ ਤੇ ਕਿੱਦਾਂ ਪ੍ਰਬੰਧ ਹੋਣਗੇ ਇਹਨਾਂ ਗਰਾਊਂਡਾਂ ਦੇ। ਤੇ ਬਾਈ ਕਹਿੰਦਾ ਵੀ ਮੈਂ ਤੇ ਕੱਲੀ ਨੀਂਹ ਰੱਖੀ ਅਸੀਂ ਸਾਰੇ ਭਰਾਵਾਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਰਿੰਦਰ ਗਰੇਵਾਲ ਬਾਈ, ਕੋਈ ਚੱਕਰ ਨਹੀਂ।
ਸਾਨੂੰ ਗਰਾਊਂਡ 'ਚ ਪੁੱਛਿਆ ਵੀ ਨਵੇਂ ਮੁੰਡੇ ਬਹੁਤ ਚੰਗੇ ਕੰਮ ਲੱਗੇ ਆ, ਨਵੀਂ ਪੀੜ੍ਹੀ ਸੰਭ ਗਈ ਆ। ਤੇ ਵੀਰ ਕਹਿੰਦੇ ਵੀ ਦੱਸੋ ਸਾਡੀ
ਬਾਈ, ਕੋਈ ਗੱਲ ਨਹੀਂ, ਉੱਪਰ ਨੰਬਰ ਹੈਗਾ ਜੀ ਮੇਰਾ ਲਿਖਿਆ ਹੋਇਆ ਵਿੱਚ ਐਡ ਦੇ, ਉਸੇ ਤੇ ਕਰ ਦਿਓ ਜੀ।
ਜਿਹੜਾ ਪਿਆਰ ਵੀਰ ਕਹਿੰਦਾ ਵੀ
ਤੇ WhatsApp ਵੀ ਉਸੇ ਤੇ ਹੀ ਚੱਲਦਾ ਜੀ, 7526808819 ਤੇ ਹੀ।
ਮੈਂ ਉਹੀ ਤੁਹਾਡੇ ਲਈ ਕਰਦਾ ਵਾ। ਤੇ ਸਰਪੰਚ ਸਾਹਿਬ ਜੀ ਹੋਣਾਂ ਨੇ ਵਾਅਦਾ ਕੀਤਾ।
ਲਓ ਜੀ, ਜਿੱਤ ਗਈ ਟੀਮ ਭੱਟੀਆਂ ਦੀ, ਭੱਟੀਆਂ ਵਾਲੇ ਮੁੰਡੇ ਪਹੁੰਚ ਗਏ ਆ ਫਾਈਨਲ ਦੇ ਵਿੱਚ।
ਮੈਚ ਜਿਹੜਾ ਸਮਾਪਤ ਬਠਿੰਡੇ ਵਾਲਾ ਮੇਰੇ ਕੋਲ ਆ।
ਰਿਕਾਰਡ ਹੀ ਬਣਾਤਾ ਜੀ।
ਲੈ ਵੀ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਇੱਧਰ ਭਰਾ ਸਾਡਾ ਡਿੱਕੀ ਪਾਲ ਗਰੇਵਾਲ, ਟਾਹਲੀ ਵਾਲਾ ਪਿੰਡ ਹੈ, ਉਹ ਵੀ ਜਿਹੜੇ ਲਾਈਵ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਮੁਬਾਰਕਾਂ ਜੀ ਬਹੁਤ ਬਹੁਤ, ਕੋਮਲ ਬਹੁਤ ਸੋਹਣਾ ਖੇਡੇ ਯਾਰ।
ਤੇ ਨਾਲ ਗੱਗੂ ਭਰਾ ਸਾਡਾ।
ਮੁਬਾਰਕਾਂ ਜੀ, ਮੁਬਾਰਕਾਂ ਬਹੁਤ ਬਹੁਤ।
ਪੱਕੇ ਪਿੰਡਾਂ ਦੇ ਤੋਂ ਜਿੰਨੇ ਵੀ ਯਾਰ ਆਏ ਨੇ ਨਾਲ, ਸਾਰਿਆਂ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ ਇਹਨਾਂ ਖੇਡ ਗਰਾਊਂਡਾਂ ਦੇ ਨਾਲ ਜੁੜੇ ਰਹੇ ਭਰਾ।
ਬਹੁਤ ਸੋਹਣਾ ਫੰਨੂ ਪੁੱਤ ਏ, ਬਹੁਤ ਵਧੀਆ ਯਾਰ।
ਉਧਰਲੇ ਪਾਸੇ ਭਰਾ ਸਾਡਾ ਡਿੱਕੀ ਪਾਲ ਗਰੇਵਾਲ ਟਾਹਲੀ ਵਾਲੇ ਪਿੰਡ ਤੋਂ, ਉਹ ਕਹਿੰਦੇ ਜੇ ਚੱਲਦਾ ਹੋਇਆ ਮੈਚ ਸਲੇਮ ਸ਼ਾਹ ਦਾ ਸਿੱਧੂ ਜਿੱਤੇ ਤੇ ਆਪਣੇ ਵੱਲੋਂ 2100 ਦੇ ਨਾਲ ਵੱਡੇ ਮਾਣ, ਵੱਡੇ ਸਨਮਾਨ ਜਿਹੜੇ ਕਿਤੇ ਕੀਤੇ ਜਾਣਗੇ।
ਬਹੁਤ ਬਹੁਤ ਮੁਬਾਰਕਾਂ ਜੀ ਭੱਟੀਆਂ ਦੀ ਟੀਮ ਨੂੰ, ਭੱਟੀਆਂ ਦੀ ਟੀਮ
ਪੀਤਾ ਭਰਾ ਸਾਡਾ ਕੈਨੇਡਾ ਵਾਲਾ, ਉਸ ਵੀਰ ਦਾ ਜਿਹੜਾ ਸਕਾ ਬ੍ਰਦਰ ਗੱਗੂ ਸਰਾਂ ਭਰਾ ਸਾਡਾ ਯਾਰਾਂ ਦਾ ਯਾਰ, ਉਹ ਵੀ ਅੱਜ ਦੇ ਦਿਨ ਦੇ ਖੇਡ ਮੇਲੇ ਦੇ ਨਾਲ ਜੁੜਿਆ ਬੈਠਾ ਹੈ।
ਫਾਈਨਲ ਦੇ
ਤੇ ਗੱਗੂ ਸਰਾਂ ਵੀ ਕਹਿੰਦਾ ਵੀ ਅਗਲੇ ਸਾਲ ਜਿਹੜਾ ਕੁਝ ਕਹੋਗੇ, ਜਿਹੜੀ ਜ਼ਿੰਮੇਵਾਰੀ
ਬਾਈ ਲਾਤਾ ਲਾਂਭਾ ਅੱਜ, ਵਾਕਈ ਸਹੀ ਗੱਲ ਆ ਬਾਈ, ਲਾਤਾ ਜੀ।
ਜੋ ਤੁਸੀਂ ਤਿਲ ਫੁੱਲ ਕਹੋਗੇ,
ਅੱਜ ਲਾਂਭਾ ਲਾਤਾ, ਸਿਰਾ ਕਰਤਾ ਫੁੱਲ ਦੇ ਕਰਨੇ ਕੋਮਲ ਵਰਗੇ ਨੇ। ਬਹੁਤ ਬਹੁਤ ਵਾਕਈ ਬਹੁਤ ਟੌਪ ਖੇਡੇ ਯਾਰ ਮੁੰਡੇ।
ਵੱਡਾ ਧੰਨਵਾਦ ਹੈ ਜੀ। 2100 ਦਿੱਤਾ ਜਾਣਾ। ਨਿੱਕੀ ਪਾਲ ਭਰਾ ਸਾਡਾ ਗਰੇਵਾਲ ਟਾਹਲੀ ਵਾਲਾ ਪਿੰਡ ਹੈ। ਜੇ ਸਲੇਮ ਸ਼ਾਹ ਦਾ ਸਿੱਧੂ ਚੱਲਦਾ ਹੋਇਆ ਮੈਚ ਜਿੱਤੇ ਤੇ ਇਧਰਲੇ ਪਾਸੇ ਟਾਹਲੀ ਵਾਲਾ ਜੱਟਾਂ ਪਿੰਡ ਹੈ, ਬਾਈ ਹੈਪੀ ਹੋਣਾਂ ਦਾ ਪਿੰਡ ਹੈ, ਬਾਈ ਮਨਦੀਪ ਹੋਣਾਂ ਦਾ ਪਿੰਡ ਹੈ। ਔਰ ਕਿਤੇ ਵੱਡਾ ਖੇਡ ਮੇਲਾ ਜਦੋਂ ਟਾਹਲੀ ਵਾਲੇ ਪਿੰਡ ਦੇ ਵਿੱਚ ਕਰਵਾਇਆ ਤੇ ਭਰਾਵਾਂ ਨੇ ਕਿਤੇ ਮੇਰੇ ਮਿੱਤਰੋ ਟੌਪ ਦਾ ਜਿਹੜਾ ਮੇਲਾ ਕਰਵਾਇਆ ਉਸ ਸਾਲ। ਔਰ ਜਿਹੜੀ ਕਿਤੇ ਗੱਲਾਂ ਟਾਹਲੀ ਵਾਲੇ ਜੱਟੇ ਪਿੰਡ ਦੀਆਂ ਹੁੰਦੀਆਂ ਨੇ ਇਹਨਾਂ। ਹਾਂਜੀ ਬਾਈ।
ਉਧਰਲੇ ਪਾਸੇ ਸੁਖਮਨ ਕੈਨੇਡਾ ਵਾਲਾ ਭਰਾ ਸਾਡਾ ਯਾਰਾਂ ਦਾ ਯਾਰ ਹੈ। ਔਰ ਪਿੰਡ ਦੀ ਜਿਹੜੀਆਂ ਦੋ ਟੀਮਾਂ ਨੇ, 12 ਖਿਡਾਰੀਆਂ ਨੂੰ ਜਿਹੜੀਆਂ ਜਰਸੀਆਂ ਦਿੱਤੀਆਂ ਜਾਣੀਆਂ। ਔਰ ਵੀਰ ਕਹਿੰਦੇ ਵੀ ਆ ਕੇ ਜਰਸੀਆਂ ਪ੍ਰਾਪਤ ਕਰ ਲਓ ਗਰਾਊਂਡ ਨੰਬਰ 1 ਦੇ ਵਿੱਚ। ਫਨੂ ਬਠਿੰਡਾ ਜੀ, ਇਧਰ ਗਰਾਊਂਡ ਨੰਬਰ 1 ਚ ਆਈਂ, ਆਪਣਾ ਸਨਮਾਨ ਪ੍ਰਾਪਤ ਕਰ ਲੈ ਜਿਹੜਾ 500 ਭੇਜਿਆ ਸੀ ਵੀਰਾਂ ਨੇ ਬਾਹਰੋਂ।
ਨੰਬਰ ਹੈਗਾ?
ਲੈ ਵੀ ਨਾਲ ਹੀ ਉਧਰਲੇ ਪਾਸੇ ਨੈਣੇ ਵਾਲੀ ਆ ਜਸਵੰਤ ਝਿੰਜਰ ਸਾਡੇ, ਉਹ ਵੀ ਜਿਹੜੇ ਲਾਈਵ ਜੁੜੇ ਹੋਏ ਨੇ, ਬਹੁਤ ਵੱਡਾ ਮੈਂ ਕਹਿੰਦੇ ਧੰਨਵਾਦ ਕਰਦਾ ਬਾਈ ਸਾਡਾ ਨੈਣੇ ਵਾਲੀ ਆ ਜਸਵੰਤ ਝਿੰਜਰ, ਉਹ ਵੀ ਅੱਜ ਦੇ ਇਸ ਖੇਡ ਟੂਰਨਾਮੈਂਟ ਨਾਲ ਲਾਈਵ ਜੁੜ ਗਏ ਆ, ਉਹਨਾਂ ਦਾ ਵੀ ਕਹਿੰਦੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਉਧਰਲੇ ਪਾਸੇ ਭੱਟੀਆਂ ਦੀ ਟੀਮ ਜਿਹੜੀ ਫਾਈਨਲ ਦੇ ਵਿੱਚ ਪਹੁੰਚ ਗਈ ਹੈ, ਬਹੁਤ ਵੱਡੀਆਂ ਕਹਿੰਦੇ ਮੁਬਾਰਕਾਂ ਨੇ। ਭਨਿਆਰੀ ਸ਼ਾਲੂ ਦੀ ਟੀਮ ਦਾ ਬਹੁਤ ਵੱਡਾ ਧੰਨਵਾਦ
ਅਸੀਂ ਕਰਾਂਗੇ। ਬਹੁਤ ਵੱਡਾ ਧੰਨਵਾਦ। ਉਧਰ ਭਿੰਦਾ ਭਰਾ ਸਾਡਾ ਸਰਪੰਚ ਕੈਨੇਡਾ ਤੇ ਨਾਲ ਯੋਧਾ ਭੁੱਲਰ ਕੈਨੇਡਾ, ਨਾਲ ਸੁਰਿੰਦਰ ਸਰਪੰਚ ਜੀ, ਨਾਲ ਬੇਅੰਤ ਭਾਊ ਮੈਂਬਰ ਜੀ ਸਾਡੇ, ਉਹਨਾਂ ਭਰਾਵਾਂ ਨੇ ਜਿਹੜੇ ਬਹੁਤ ਵੱਡੇ ਮਾਣ ਦੇ ਫਨੂ ਦੇ ਭੇਜੇ ਆ।
ਧੰਨਵਾਦ ਜੀ, ਧੰਨਵਾਦ।
ਲੈ ਵੀ ਕਹੇ ਬੋਲ
ਮਾੜਾ ਬੂਟੇ ਇੱਥੇ ਦਿਖਾਈਂ, ਬੂਟੇ ਦਿਖਾਈਂ ਬਾਈ ਨੂੰ।
ਮੁੰਡੇ ਦਾ ਮਾਣ ਕਰਨਾ ਦੇ ਭਰਾਵਾਂ ਨੇ।
ਹਾਂਜੀ, ਹਾਂਜੀ, ਆ ਗਿਆ ਬਾਈ, ਬੂਟੇ ਦੇ ਕੋਲ ਆ ਗਿਆ ਜੀ ਪੈਸੇ ਤੁਹਾਡੇ 6000 ਆ, ਦੇਖ ਲਓ ਜੀ ਕੈਮਰੇ ਸਾਹਮਣੇ। ਓਕੇ ਜੀ, ਓਕੇ, ਬਹੁਤ ਬਹੁਤ ਧੰਨਵਾਦ ਜੀ ਹਰਿੰਦਰ ਗਰੇਵਾਲ ਬਾਈ।
ਚੱਲਦਾ ਹੋਇਆ ਮੈਚ ਜਿਹੜਾ ਸਮਾਪਤੀ ਦੇ ਵੱਲ ਵਧ ਗਿਆ ਗਰਾਊਂਡ ਨੰਬਰ 1 ਦਾ। ਤੇ ਟੀਮ ਜਿਹੜੀ ਭੱਟੀਆਂ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੀ ਟੀਮ ਜਿਹੜੀ ਹੈ ਮੇਰੇ ਮਿੱਤਰੋ ਫਾਈਨਲ ਦੇ ਵਿੱਚ ਸਿੱਧੀਆਂ ਟਿਕਟਾਂ ਕਰਾ ਲਈਆਂ ਮੁੰਡਿਆਂ ਨੇ।
ਹਰਿੰਦਰ ਗਰੇਵਾਲ ਨੇ 6000 ਰੁਪਇਆ ਲਾਇਆ ਸੀ ਭੱਟੀਆਂ ਵਾਲੇ ਮੁੰਡਿਆਂ ਤੇ। ਉਹ 6000 ਸਾਡੇ ਭਰਾ ਨੇ ਪਹੁੰਚਦਾ ਕਰਤਾ ਹੈ। ਭੱਟੀਆਂ ਵਾਲੇ ਮੁੰਡੇ ਕੋਮਲ ਲੈ ਜਿਓ 6000 ਰੁਪਇਆ ਆਪਣਾ। ਹਰਿੰਦਰ ਗਰੇਵਾਲ ਭਰਾ ਸਾਡਾ, ਉਹ 6000 ਲਾਇਆ ਸੀ ਮੈਚ ਜਿੱਤਣ ਤੇ, ਮੈਚ ਜਿੱਤ ਗਿਆ ਮੁੰਡੇ ਭੱਟੀਆਂ ਵਾਲੇ। ਉਹ 6000 ਭਰਾ ਸਾਡੇ ਨੇ ਪਹੁੰਚਦਾ ਕਰਤਾ ਹੈ।
ਬੂਟੇ।
ਵੱਡਾ ਧੰਨਵਾਦ ਹੈ ਭਰਾ ਸਾਡੇ ਦਾ।
ਲੈ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਦਾ। ਮਿਲਦੇ ਹਾਂ ਜੀ ਆਪਾਂ ਅਗਲੇ ਟੂਰਨਾਮੈਂਟ ਪਿੰਡ ਥੰਮਣ ਵਾਲੇ ਜੀ।
11 ਚ ਹੈ ਜੀ।